ਲਓ ਜੀ, ਪੰਜਾਬ ਵਿੱਚ ਹੁਣ ਜ਼ੋਮੈਟੋ ਦੀ ਡਿਲੀਵਰੀ ਦੇਣ ਵਾਲਿਆਂ ਨੂੰ ਵੀ ਲੁੱਟਿਆ ਜਾਣਾ ਸ਼ੁਰੂ ਹੋ ਗਿਆ ਹੈ। ਦਿਖਾਉਂਦੇ ਹਾਂ ਕੀ ਹੈ ਪੂਰਾ ਮਸਲਾ।
ਹਾਂਜੀ ਭਾਜੀ, ਕੀ ਨਾਮ ਹੈ ਜੀ ਆਪਣਾ?
ਸਿਮਰਪ੍ਰੀਤ ਸਿੰਘ ਆ ਜੀ।
ਹਾਂਜੀ, ਕਿੱਥੋਂ ਦੇ ਰਹਿਣ ਵਾਲੇ ਹੋ?
ਮੈਂ ਪਿੰਡ ਕੱਥੂ ਨੰਗਲ, ਕੱਥੂ ਨੰਗਲ ਦੇ ਲਾਗੇ ਰੂਪੋ ਵਾਲੀ ਖੁਰਦ ਵਿਲੇਜ ਪੈਂਦਾ, ਪਿੰਡ ਪੈਂਦਾ, ਉੱਥੋਂ ਦਾ ਰਹਿਣ ਵਾਲਾ।
ਤੇ ਕੀ ਹੋਇਆ ਦੇਰ ਰਾਤ ਤੁਹਾਡੇ ਨਾਲ ਤੇ ਇਹ ਕਿਹੜੀ ਜਗ੍ਹਾ ਤੇ ਹੋਇਆ?
ਮੈਂ ਸਰ ਆ ਰਿਹਾ ਸੀ ਮਜੀਠਾ ਰੋਡ ਬਾਈਪਾਸ ਤੋਂ, ਮਜੀਠਾ ਰੋਡ ਤੋਂ ਆਰਡਰ ਚੱਕ ਕੇ ਇੱਧਰ ਨੂੰ ਆ ਰਿਹਾ ਸੀ ਅਤੇ ਮੈਂ ਇੱਧਰ ਸ੍ਰੀ ਚੰਦ ਗੇਟ ਪੈਂਦਾ ਹੈ, ਇਹਦੇ ਨਾਲ ਸਰਵਿਸ ਲਾਈਨ ਤੇ ਹੋ ਕੇ ਤਾਂ ਬੈਕ ਸਾਈਡ ਤੇ ਘਰਾਂ ਦੇ ਵਿੱਚ ਆਰਡਰ ਦੇਣਾ ਸੀ। ਤਾਂ ਸਰ ਮੈਂ ਆ ਰਿਹਾ ਸੀ ਤਾਂ ਮੈਂ ਆਪਣੀ ਲੋਕੇਸ਼ਨ ਦੇਖਣ ਲਈ ਜਦੋਂ ਹੀ ਫੋਨ ਦੇ ਉੱਤੇ ਮਤਲਬ ਕਿ ਆਪਣੀ ਨਿਗਾਹ ਨੀਚੇ ਨੂੰ ਕੀਤੀ, ਬੈਗ ਦੇ ਵਿੱਚ ਅਸੀਂ ਫੋਨ ਰੱਖਿਆ ਸੀ, ਜਦੋਂ ਮੈਂ ਨਿਗਾਹ ਨੀਚੇ ਨੂੰ ਕੀਤੀ ਅਜੇ ਥੋੜ੍ਹਾ ਜਿਹਾ ਅੱਗੇ ਆਇਆ ਤੇ ਇਹਨਾਂ ਝਾੜੀਆਂ ਦੇ ਵਿੱਚੋਂ ਨਿਕਲ ਕੇ ਮੈਨੂੰ ਤਿੰਨ ਸਨੈਚਰਾਂ ਨੇ, ਜਿਹਨਾਂ ਕਿ ਇੱਕ ਦੇ ਕੋਲ ਪਿਸਟਲ ਸੀ, ਇੱਕ ਦੇ ਕੋਲ ਡੰਡਾ ਸੀ ਅਤੇ ਇੱਕ ਨਿਹੱਥਾ ਸੀ, ਉਹਨਾਂ ਵੱਲੋਂ ਮੈਨੂੰ ਮਤਲਬ ਕਿ ਆਪਣੇ ਪਿਸਟਲ ਦੇ ਤੌਰ ਤੇ ਮੇਰੇ ਕੋਲੋਂ ਬਾਈਕ ਮੇਰੇ ਕੋਲ ਸਨੈਚ ਕੀਤੀ ਗਈ ਆ ਅਤੇ ਮੇਰੇ ਵੱਲੋਂ ਮੈਨੂੰ ਵਾਰਨਿੰਗ ਦਿੱਤੀ ਗਈ ਕਿ ਤੂੰ ਬਾਈਕ ਛੱਡ ਦੇ, ਨਹੀਂ ਤਾਂ ਅਸੀਂ ਤੈਨੂੰ ਗੋਲੀ ਮਾਰ ਦਿਆਂਗੇ। ਮੇਰੇ ਵੱਲੋਂ ਬਾਈਕ ਖੋਹ ਕੇ ਜਿੱਦਾਂ ਹੀ ਬਾਈਕ ਖੋਹੀ ਆ, ਮੇਰੇ ਕੋਲੋਂ ਲੈ ਕੇ ਬਾਈਕ ਮੇਰੇ ਕੋਲੋਂ ਫਰਾਰ ਹੋ ਚੁੱਕੇ ਆ, ਮੇਰੀ ਬਾਈਕ ਲੈ ਕੇ ਨਿਕਲ ਚੁੱਕੇ ਆ। ਤਾਂ ਇਸ ਟਾਈਮ ਤੇ ਮੈਂ ਤਾਂ ਇਹੀ ਚਾਹੁੰਦਾ ਕਿ ਮੇਰੀ ਜੋ ਵੀ ਆ ਬਾਈਕ ਆ ਮੇਰੀ ਵਾਪਸ ਕੀਤੀ ਜਾਵੇ। ਚਲੋ ਪੁਲਿਸ ਨੂੰ, ਪ੍ਰਸ਼ਾਸਨ ਨੂੰ ਬੇਨਤੀ ਆ, ਮੈਂ ਸਾਰਾ ਕੁਝ ਐਫ ਆਈ ਆਰ ਵਗੈਰਾ ਕਰਵਾ ਦਿੱਤੀ ਹੈਗੀ ਆ ਤੇ ਸਾਰੀ ਐਫ ਆਈ ਆਰ ਵਗੈਰਾ ਦੀ ਕਾਪੀ ਹੈ। ਤੇ ਮੈਂ ਤਾਂ ਇਹੀ ਚਾਹੁੰਦਾ ਵੀ ਨੱਥ ਪਾਈ ਜਾਵੇ ਜਿੰਨੀ ਪਾਈ ਜਾ ਸਕਦੀ ਆ। ਕਿ ਅਸੀਂ ਇਹਨਾਂ ਚੀਜ਼ਾਂ ਤੋਂ ਤੇ ਅੱਜ ਕੱਲ੍ਹ ਪੰਜਾਬ ਦੇ ਵਿੱਚ ਕਮਾਈ ਥੋੜ੍ਹੀ ਬਹੁਤੀ ਰਹਿ ਗਈ ਆ, ਕਿਉਂ ਹਰੇਕ ਜਗ੍ਹਾ ਤੇ ਕੰਮ ਮਿਲਦਾ ਨਹੀਂ। ਅਸੀਂ ਰਾਤ ਨੂੰ ਕੰਮ ਕਰਕੇ, ਦੇਰ ਰਾਤ ਤੱਕ ਕੰਮ ਕਰਕੇ, ਸਵੇਰੇ ਚਾਰ ਚਾਰ ਵਜੇ ਤੱਕ ਕੰਮ ਕਰਕੇ ਵੀ ਇੱਕ ਇੱਕ ਪੈਸਾ ਜੋੜ ਕੇ ਆਪਣੇ ਘਰ ਦਾ ਖਰਚਾ ਸਾਰਾ ਕੁਝ ਜੋ ਕੁਛ ਵੀ ਆ ਸਰਕਲ ਚਲਾਉਂਦੇ ਆ। ਸੋ ਪਲੀਜ਼ ਕਿਰਪਾ ਕਰਕੇ ਪੁਲਿਸ ਪ੍ਰਸ਼ਾਸਨ ਨੂੰ ਵੀ ਬੇਨਤੀ ਆ ਵੀ ਸਾਡੀ ਜਿੰਨੀ ਵੀ ਹੋ ਸਕੇ ਛੇਤੀ ਤੋਂ ਛੇਤੀ ਮਦਦ ਕੀਤੀ ਜਾਵੇ। ਤੇ ਬਸ ਇੰਨੀ ਮਿਹਰਬਾਨੀ ਹੈ।
ਪੰਦਰਾਂ ਤਰੀਕ ਨੂੰ ਰਾਤ ਤਕਰੀਬਨ ਬਾਰਾਂ ਕੁ ਵਜੇ ਮੈਨੂੰ ਇਨਫੋਰਮੇਸ਼ਨ ਮਿਲੀ ਸੀ ਕਿ ਮਹਾਰਾਜਾ ਪੈਲਸ ਦੇ ਸਾਹਮਣੇ ਇੱਕ ਮੋਟਰਸਾਈਕਲ ਸਵਾਰ ਜ਼ੋਮੈਟੋ ਵਾਲੇ ਲੜਕੇ ਜੋ ਡਿਲੀਵਰੀ ਬੁਆਏ ਸੀ, ਉਹਨਾਂ ਕੋਲੋਂ ਮੋਟਰਸਾਈਕਲ ਖੋਹ ਕਰਦੇ ਸੀ ਤਿੰਨਾਂ ਨੌਜਵਾਨਾਂ ਵੱਲੋਂ, ਜਿਹਦੇ ਉਹ ਜਿਹਨਾਂ ਵਿੱਚੋਂ ਇੱਕ ਸਰਦਾਰ ਸੀ ਤੇ ਦੋ ਜਿਹੜੇ ਮੋਨੇ ਸੀ। ਮੋਨੇ ਕੋਲ ਇੱਕ ਪਿੱਛੇ ਸੀ ਤੇ ਸਰਦਾਰ ਕੋਲ ਜਿਹੜਾ। ਫਿਰ ਉਹ ਉਹਦੇ ਸੰਬੰਧ ਵਿੱਚ ਮੌਕੇ 'ਤੇ ਪਹੁੰਚ ਕੇ ਏਸੀਪੀ ਸਾਹਿਬ ਵੱਲੋਂ ਮੇਰੇ ਕੋਲ ਤੇ ਜਾਂਚ ਕੀਤੀ ਗਈ। ਪਰ ਜਾਂਚ ਤੋਂ ਬਾਅਦ ਉੱਥੇ ਮੁਕੱਦਮਾ ਨੰਬਰ ਜਿਹੜਾ ਦਸ ਅੰਡਰ ਸੈਕਸ਼ਨ ਤਿੰਨ ਸੌ ਉਨਾਸੀ ਬੀ ਟੂ ਪੱਚੀ ਸਤਾਈ ਇਸ ਤਰ੍ਹਾਂ ਦਾ ਰਾਤ ਆਉਣ ਕਰਕੇ ਦਰਜ ਕੀਤਾ ਗਿਆ ਜੀ। ਇਨਵੈਸਟੀਗੇਸ਼ਨ ਜਿਹੜੀ ਗੋਇੰਗ ਔਨ ਹੈ। ਜੋ ਵੀ ਦੋਸ਼ੀ ਦਾ ਪਤਾ ਲੱਗਾ ਉਦੋਂ ਅਸੀਂ ਤੁਰੰਤ ਉਹਨੂੰ ਗ੍ਰਿਫਤਾਰ ਕਰ ਦਿੱਤਾ ਜੀ।
ਮੋਟਰਸਾਈਕਲ ਨਾਲ ਲੈ ਗਏ ਆਪਣੇ?
ਬਿਲਕੁਲ ਜੀ, ਮੋਟਰ ਮੋਟਰਸਾਈਕਲ ਲੈ ਗਏ ਮੌਕੇ
ਤੇ ਨਾਲ ਜਿਹੜਾ ਉਹਦਾ ਸਮਾਨ ਸੀ ਉਹ ਵੀ ਨਾਲ ਲੈ ਗਏ?
ਮੋਟਰਸਾਈਕਲ ਦਾ ਉਹਨਾਂ ਕੋਲ ਨਾ ਕੋਈ ਮੋਬਾਈਲ ਫੜਿਆ, ਨਾ ਉਹਦਾ ਬਟੂਆ ਫੜਿਆ, ਸਿਰਫ ਮਗਰ ਜ਼ੋਮੈਟੋ ਦਾ ਬੈਗ ਲੱਗਾ ਸੀ ਜਿਹਦੇ ਵਿੱਚ ਫਿਸ਼ ਆਰਡਰ ਸੀ, ਉਹ ਨਾਲ ਲੈ ਗਏ।
ਤੇ ਇਹ ਮੁੰਡਾ ਜ਼ੋਮੈਟੋ 'ਤੇ ਕੰਮ ਕਰਦਾ ਸੀ?
ਇਹ ਮੁੰਡਾ ਡਿਲੀਵਰੀ ਬੁਆਏ ਸੀ ਜ਼ੋਮੈਟੋ।
ਤੇ ਬੰਦੇ ਫੜੇ ਜਾਣਗੇ ਫਿਰ?
ਸ਼ੋਰ ਸਰ, ਸ਼ੋਰ, ਅਸੀਂ ਟਰੈਕ ਕਰਨ ਦੇ ਜੀ। Investigation is going on and action will be conducted according to law.